ਜੇ ਬਾਈ ਦਾ ਜ਼ਿੰਦਗੀ ਔਖੀ ਹੈਗੀ ਵੀ ਆ ਤੁਹਾਡੀ ਤੁਹਾਨੂੰ ਲੱਗਦਾ ਕਿ ਕਿਸੇ ਨਾਲ ਔਖੀ ਹੈ ਤੇ ਆਪਣੇ ਤੋਂ ਵੱਧ ਜਿਹਦੀ ਔਖੀ ਉਹਦੀ ਦੇਖ ਲਓ ਹਸਪਤਾਲ ਦੇ ਬਾਹਰ ਚਾਗੇ ਵੇਖ ਲਓ ਜਿਹਦਾ ਪੈਰ ਨਹੀਂ ਜਿਹਦਾ ਹੱਥ ਨਹੀਂ ਮਾਲਕ ਅੱਗੇ ਫੇਰ ਵੀ ਸ਼ੁਕਰਾਨਾ ਕਰਦਾ ਜਿਹੜਾ ਰੋਟੀ ਨਹੀਂ ਖਾ ਸਕਦਾ ਛੱਤ ਨਹੀਂ ਜਿਹਦੇ ਸਿਰ ਤੇ ਉਹ ਵੀ ਮਾਲਕ ਦਾ ਸ਼ੁਕਰਾਨਾ ਕਰਦਾ ਲੱਖਾਂ ਨਾਲੋਂ ਚੰਗੇ ਉਹ ਤਾਂ ਵੀ ਕਰੋੜਾਂ ਨਾਲੋਂ ਚੰਗੇ ਉਹ ਬਲਕਿ ਕੰਪੈਰੀਜ਼ਨ ਕਰਨਾ ਤੇ ਆਪਣੇ ਤੋਂ ਉੱਪਰ ਵਾਲਿਆਂ ਨੂੰ ਵੇਖ ਕੇ ਨਾ ਕਰਿਆ ਕਰੋ ਆਪਣੇ ਤੋਂ ਨੀਵੇਂ ਵਾਲਿਆਂ ਨੂੰ ਵੇਖ ਕੇ ਕਰਿਆ ਕਰੋ ਕੀ ਮਾਲਕਾ ਤੂੰ ਤਾਂ ਮੈਨੂੰ ਇੰਨਾ ਕੁਝ ਦਿੱਤਾ ਮੈਂ ਫੇਰ ਵੀ ਨਹੀਂ ਸ਼ੁਕਰ ਮਾਨਣ ਦੇਤਾ ਸੜਕ ਤੇ ਬੈਠੀ ਦੁਨੀਆ ਫੇਰ ਵੀ ਹੱਥ ਜੋੜ ਕੇ ਬੈਠੀ ਹੈ ਕਿ ਨਹੀਂ ਗੁਰੂ ਨੇ ਬਹੁਤ ਕੁਝ ਦਿੱਤਾ ਅੱਜ ਬਹਿ ਗਏ ਆਪਾਂ ਜੇ ਭੀਖ ਵੀ ਮੰਗ ਰਹੇ ਆ ਤੇ ਮਾਲਕ ਨੇ ਰੋਟੀ ਦਾ ਦੇ ਹੀ ਦੇਣੀ ਹੈ ਜ਼ਿੰਦਗੀ ਤਾਂ ਸੰਘਰਸ਼ ਆ ਸਭ ਦੀ ਸੰਘਰਸ਼ ਆ ਤੁਸੀਂ ਅਨੋਖੇ ਨਹੀਂ ਹੈਗੇ ਕਿ ਤੁਸੀਂ ਸੋਚਦੇ ਹੋਵੋ ਕਿ ਰੱਬ ਨੇ ਸਭ ਕੁਝ ਮੇਰੇ ਤੇ ਹੀ ਪਾਇਆ ਰੱਬ ਕਿਉਂ ਪਾਏਗਾ ਇਹ ਤਾਂ ਆਪਣੇ ਕਰਮਾਂ ਦਾ ਭੁਗਤਾਨ ਆ ਭੋਗਣਾ ਹੀ ਪੈਣਾ ਜਿੰਨੇ ਸਾਹ ਲਿਖੇ ਸਾਨੂੰ ਭੋਗਣੇ ਪੈਣੇ ਆ ਦੁੱਖ ਵੀ ਆਣੇ ਸੁੱਖ ਵੀ ਆਣੇ ਓਕੀ ਘੜੀ ਆਣੀ ਸੋਕੀ ਘੜੀ ਵੀ ਆਣੀ ਅੱਜ ਦੁੱਖ ਹੈ ਤਾਂ ਕੋਈ ਗੱਲ ਨਹੀਂ ਹੱਸ ਕੇ ਕੱਟ ਲੋ ਕਿੰਨੇ ਸਾਲ ਹੋ ਜਾਏਗਾ ਸਾਲ 2 ਸਾਲ 5 ਸਾਲ ਫਿਰ ਕੀ ਆ ਜੇ 5 ਸਾਲ ਦੁੱਖ ਕੱਟ ਕੇ ਅਗਲੀ ਸਾਰੀ ਜ਼ਿੰਦਗੀ ਮਾਲਕ ਤੁਹਾਡੀ ਸੋਕੀ ਕਰਦੇ ਫਿਰ ਉਹ ਤਾਂ ਬੈਕਗ੍ਰਾਉਂਡ ਦੇ ਵਿੱਚ ਸਭ ਕੁਝ ਕਰ ਹੀ ਜਾਂਦਾ ਆਪਾਂ ਨਾ ਸ਼ੁਕਰੇ ਆ ਸਾਨੂੰ ਨਹੀਂ ਪਤਾ ਕਦੀ ਵੇਖਿਆ ਕਰੋ ਜੋ ਅੱਜ ਤੁਹਾਨੂੰ ਮਿਲਿਆ ਤੁਸੀਂ ਇਸ ਕਾਵਲੋ ਦਿਲ ਤੇ ਹੱਥ ਰੱਖ ਕੇ ਵੇਖਣਾ ਤੁਹਾਨੂੰ ਤੁਹਾਡੇ ਨਸੀਬਾਂ ਤੋਂ ਵੱਧ ਮਿਲਿਆ ਅੱਜ ਵੀ ਕਿਉਂਕਿ ਮਾਲਕ ਦਾ ਝੋਨੀਆਂ ਭਰੀ ਜਾਂਦਾ ਹੈ